ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਮਣੀ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਮਣੀ ਬਹੁਤ ਸੁੰਦਰ, ਸਰਬ ਸ੍ਰੇਸ਼ਟ ਹੁੰਦੀ ਹੈ ਔਰ ਮਣੀ ਜਿਹੜੀ ਹੈ ਅਲੰਕਾਰਾ, ਜਿਸ ਤਰ੍ਹਾਂ ਕਿ ਆਭੂਸ਼ਣ ਹੁੰਦੇ ਆ, ਗਹਿਣੇ, ਉਹਨਾਂ ਦੇ ਵਿੱਚ ਵੀ ਸ਼ੋਭਾ ਵਧਾ ਦਿੰਦੀ ਹੈ। ਔਰ ਇਹ ਜਿਹੜੀ ਮਣੀ ਹੈ, ਅੰਗੂਠੀ ਦੇ ਵਿੱਚ ਇਸ ਦੀ ਨਗ ਬਣ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਮਣੀ ਜਿਹੜੀ ਹੈ ਸ੍ਰੇਸ਼ਟ ਹੁੰਦੀ ਹੈ, ਗੁਣਕਾਰੀ ਹੁੰਦੀ ਹੈ। ਔਰ ਇਹ ਜਿਹੜੀ ਮਣੀ ਹੈ, ਜਿਸ ਤਰ੍ਹਾਂ ਕਿ ਪਦਮਰਾਗ ਮਣੀ, ਔਰ ਜੋ ਮਣੀ ਕਮਲ ਦੇ ਫੁੱਲ ਦੇ ਸਮਾਨ ਲਾਲ ਹੋਵੇ, ਔਰ ਉਸ ਨੂੰ ਪਦ ਪਦਮਰਾਗ ਮਣੀ ਕਿਹਾ ਜਾਂਦਾ ਹੈ। ਔਰ ਇਹ ਜਿਹੜੀ ਮਣੀ ਹੈ, ਜਿਸ ਤਰ੍ਹਾਂ ਕਿ ਸੀਤਲ ਹੁੰਦੀ ਹੈ, ਗਰਮੀ ਦੇ ਰੋਗਾਂ ਦਾ ਨਾਸ਼ ਕਰਦੀ ਹੈ, ਔਰ ਵੀਰਤਾ ਤੰਤੂ ਬਣਾਉਂਦੀ ਹੈ ਔਰ ਤਾਕਤ ਦਿੰਦੀ ਹੈ, ਗਰਮੀ ਦੇ ਰੋਗਾਂ ਦਾ ਨਾਸ਼ ਕਰਦੀ ਹੈ, ਕਫ, ਬਲਗਮ, ਖਾਂਸੀ, ਇਨ ਰੋਗਾਂ ਦਾ ਨਾਸ਼ ਕਰਦੀ ਹੈ, ਛੇਲੀ ਔਰ ਛੇਲਾਪਨ। ਜਿਸ ਤਰ੍ਹਾਂ ਇਹ ਜਿਹੜੀ ਮਣੀ ਹੈ ਸ੍ਰੇਸ਼ਟ ਹੁੰਦੀ ਹੈ, ਗੁਣਕਾਰੀ ਹੁੰਦੀ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦੀ ਹੈ। ਔਰ ਇਹ ਜਿਹੜੀ ਮਣੀ ਹੈ, ਜਿਸ ਤਰ੍ਹਾਂ ਕਿ ਵਿਸ਼ਨਾਸ਼ਕ ਹੁੰਦੀ ਹੈ ਔਰ ਜ਼ਹਿਰ ਦੇ ਰੋਗ ਦਾ ਨਾਸ਼ ਕਰਦੀ ਹੈ। ਜਿਸ ਤਰ੍ਹਾਂ ਕਿ ਜਾਨਵਰ ਕੱਟ ਲੈਂਦਾ ਹੈ, ਉਸ 'ਤੇ ਵਿਛ ਫੈਲ ਜਾਂਦਾ ਹੈ ਔਰ ਉਸ 'ਤੇ ਵੀ ਇਹ ਕੰਮ ਕਰਦੀ ਹੈ। ਔਰ ਜਿਹੜੀ ਮਣੀ ਹੈ ਸੀਤਲ ਹੁੰਦੀ ਹੈ ਔਰ ਤੰਤੂ ਰੋਗ ਦਾ ਨਾਸ਼ ਕਰਦੀ ਹੈ ਔਰ ਨਪੁੰਸਕਤਾ ਰੋਗ ਦਾ ਨਾਸ਼ ਕਰਦੀ ਹੈ, ਵੀਰਤਾ ਤੰਤੂ ਬਣਾਉਂਦੀ ਹੈ ਔਰ ਸ੍ਰੇਸ਼ਟ ਹੁੰਦੀ ਹੈ, ਗੁਣਕਾਰੀ ਹੁੰਦੀ ਹੈ, ਸੀਤਲ ਹੁੰਦੀ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਮਣਿਓ ਵੀਰਤਾ ਸੀਤਾ ਮਧੁਰਾ ਸਤੁਵਰਹ ਰਸਾਤਾ ਚਕਸ਼ੁਸ਼ः ਸ਼ਾ ਚਕਸ਼ੁਸ਼ः ਸਹ ਲੇਖਨः ਸਚਾਪੀ ਸਾਰਕਾ ਵਿਸ਼ਹਾਰਕਾ। ਇਸ ਤਰ੍ਹਾਂ ਕਿ ਇਹ ਜਿਹੜੀ ਮਣੀ ਹੈ ਸ੍ਰੇਸ਼ਟ ਹੁੰਦੀ ਹੈ, ਗੁਣਕਾਰੀ ਹੁੰਦੀ ਹੈ। ਮਣਿਓ ਵੀਰਤਾ ਸੀਤਾ, ਇਹ ਜਿਹੜੀ ਮਣੀ ਹੈ ਵੀਰਿਆ ਤੰਤੂ ਬਣਾਉਂਦੀ ਹੈ ਔਰ ਸੀਤਾ ਸੀਤਲ ਹੁੰਦੀ ਹੈ, ਠੰਡੀ ਹੁੰਦੀ ਹੈ। ਸੀਤਾ ਮਧੁਰਾ ਔਰ ਮਧੁਰ ਹੁੰਦੀ ਹੈ।
ਮਧੁਰਾ ਸਤੂਵਰਹ ਚਕਸ਼ੁਸ਼ਯ, ਚਕਸ਼ੂ ਅੱਖਾਂ ਦੇ ਰੋਗਾਂ ਦਾ ਸਮਨ ਕਰਦੀ ਹੈ। ਚਕਸ਼ੁਸ਼ਯ, ਜਿਸ ਤਰ੍ਹਾਂ ਕਿ ਚਕਸ਼ੂ ਅੱਖਾਂ ਦੇ ਰੋਗਾਂ ਵਾਸਤੇ ਠੀਕ ਹੈ। ਚਕਸ਼ੁਸ਼ਯ ਲੇਖਨः ਸਚਾਪੀ ਸਾਰਕਾ, ਸਾਰਕ ਹੁੰਦੀ ਹੈ ਦਸਤਾਵਰ, ਵਿਸ਼ਹਾਰਕਾ ਔਰ ਵਿਸ਼ਹਾਰਕ ਹੁੰਦੀ ਹੈ, ਔਰ ਕਿਸੇ ਤਰ੍ਹਾਂ ਦਾ ਵਿਸ਼ ਹੁੰਦਾ ਹੈ, ਜ਼ਹਿਰ, ਇਹਦਾ ਨਾਸ਼ ਕਰ ਦਿੰਦੀ ਹੈ। ਔਰ ਇਸ ਤਰ੍ਹਾਂ ਕਿ ਮਣੀ ਜਿਹੜੀ ਹੈ ਸ੍ਰੇਸ਼ਟ ਹੁੰਦੀ ਹੈ, ਸੁੰਦਰ ਹੁੰਦੀ ਹੈ, ਗੁਣਕਾਰੀ ਹੁੰਦੀ ਹੈ ਔਰ ਆਭਾ, ਨੂਰ ਔਰ ਰੋਸ਼ਨੀ ਫੈਲਾਉਂਦੀ ਹੈ ਔਰ ਸੁੰਦਰ ਹੁੰਦੀ ਹੈ, ਸ੍ਰੇਸ਼ਟ ਹੁੰਦੀ ਹੈ। ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਪਚਾਸੀ ਪੰਜ ਸੌ ਉਨਾਨਵੇਂ ਇਕਾਹਠ ਇੱਕ ਸੌ ਤੀਹ। ਮੈਂ ਵੈਦ ਸਰਜੀਤ ਸਿੰਘ, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ ਟਿੱਬੀ ਤੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਜਿਸ ਤਰ੍ਹਾਂ ਕਿ ਇਹ ਜਿਹੜੀ ਮਣੀ ਹੈ ਸੁੰਦਰ ਹੁੰਦੀ ਹੈ, ਸ੍ਰੇਸ਼ਟ ਹੁੰਦੀ ਹੈ, ਗੁਣਕਾਰੀ ਹੁੰਦੀ ਹੈ, ਸੀਤਲ ਹੁੰਦੀ ਹੈ ਔਰ ਗਰਮੀ ਦੇ ਰੋਗਾਂ ਦਾ ਨਾਸ਼ ਕਰਦੀ ਹੈ। ਔਰ ਫਿਰ ਵੀ ਵੈਦ ਵਿਦਵਾਨ ਮਣੀ ਨੂੰ ਸੋਧ ਕੇ ਔਰ ਇਸ ਨੂੰ ਮਾਰ ਕੇ ਇਹਦੀ ਦਵਾਈ ਬਣਾਉਂਦਾ ਹੈ ਔਰ ਫਿਰ ਇਹ 'ਚ ਗੁਣ ਤਿਆਰ ਹੁੰਦੇ ਹੈ। ਜੈ ਭੀਮ।